Audio Jungle.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲਵਜੀਤ ਸਿੰਘ, ਅਸਿਸਟੈਂਟ ਟੈਕਨੋਲੋਜੀ ਮੈਨੇਜਰ ਜੀ। ਅੱਜ ਸਾਡੇ ਨਾਲ ਡਾਕਟਰ ਨਵਦੀਪ ਸਿੰਘ ADO ਮੌਜੂਦ ਹਨ ਜੀ। ਤੇ ਵਾਹਿਗੁਰੂ ਡਾਕਟਰ ਸਾਹਿਬ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ, ਪਕਾਵੀਂ ਮੱਕੀ ਦੇ ਕੀ ਲਾਭ ਹਨ ਜੀ ਤੇ ਇਹ ਆਪਾਂ ਨੂੰ ਕਿਉਂ ਕਰਨੀ ਚਾਹੀਦੀ ਹੈ ਜੀ?
ਔਰ ਬਹੁਤ ਜਿਹੜੀ ਸ਼ੁਰੂਆਤ ਜੇ ਆਪਾਂ ਗੱਲ ਕਰੀਏ, ਆਪਾਂ ਨੂੰ ਪਤਾ ਵੀ ਜਿਹੜੀ ਪਕਾਵੀਂ ਮੱਕੀ ਹੈ, ਇਹਦੇ ਵਿੱਚ ਕੁੱਲ ਸਿੰਚਾਈਆਂ 4 ਤੋਂ 6 ਲੱਗਦੀਆਂ। ਦੂਜੇ ਪਾਸੇ ਵੇਖੀਏ ਆਪਾਂ ਝੋਨੇ ਦੇ ਵਿੱਚ ਤਾਂ ਉੱਥੇ 25, 30 ਜਾਂ ਘੱਟੋ ਘੱਟ 35 ਜਿਹੜੀਆਂ ਹੈਗੀਆਂ ਪਾਣੀ ਸਿੰਚਾਈਆਂ ਲੱਗ ਜਾਂਦੀਆਂ। ਸੋ ਇਹਨਾਂ ਘੱਟੋ ਘੱਟ ਆਪਣੇ ਜੇ ਆਪਾਂ ਜਦੋਂ 35 ਸਿੰਚਾਈਆਂ ਲੱਗਦੀਆਂ ਤਾਂ 25, 30 ਸਿੰਚਾਈਆਂ ਦੀ ਬਚਤ ਹੋ ਜਾਂਦੀ ਹੈ ਪਕਾਵੀਂ ਮੱਕੀ ਦੇ ਵਿੱਚ। ਦੂਜੇ ਪਾਸੇ ਅਗਲੀ ਗੱਲ ਕਰੀਏ ਤਾਂ ਜਿਹੜੀ ਆਪਣੀ ਪਕਾਵੀਂ ਮੱਕੀ, ਆਪਾਂ ਨੂੰ ਪਤਾ ਇਹਦੇ ਵਿੱਚ ਪਰਾਲੀ ਵੀ ਨਹੀਂ ਬਣਦੀ। ਦੂਜੇ ਪਾਸੇ ਜਿਹੜਾ ਝੋਨਾ, ਉਹਦੀ ਪਰਾਲੀ ਬਣਦੀ ਹੈ। ਸੋ ਪਰਾਲੀ ਨੂੰ ਅੱਗ ਲਾਉਣ ਦੀ ਜਿਹੜੀ ਸਮੱਸਿਆ, ਉਹਦਾ ਕਾਫੀ ਜ਼ਿਆਦਾ ਪੱਧਰ ਤੇ ਹੱਲ ਹੋ ਜਾਂਦਾ ਹੈ। ਸੋ ਜਦੋਂ ਉਹਦਾ ਪਰਾਲੀ ਦਾ ਹੱਲ ਹੋ ਜਾਂਦਾ ਤਾਂ ਆਪਣਾ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚ ਜਾਂਦਾ ਹੈ, ਤਾਂ ਜਿਹਦੇ ਨਾਲ ਕੀ ਹੈ ਜਿਹੜਾ ਆਪਾਂ ਨੂੰ ਸਾਹ ਲੈਣਾ ਸੌਖਾ ਹੋ ਜਾਂਦਾ। ਸੋ ਬਹੁਤ ਜ਼ਿਆਦਾ ਫਾਇਦੇ ਜਿਹੜੇ ਪਕਾਵੀਂ ਮੱਕੀ ਦੇ, ਭਾਵ ਪਾਣੀ ਵੀ ਬਚ ਗਿਆ, ਜਿਹੜੀ ਪਰਾਲੀ ਹੈ ਉਹ ਵੀ ਨਹੀਂ ਬਣੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਅਗਲਾ ਸਵਾਲ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਿਹੜੀਆਂ ਕਿਹੜੀਆਂ ਸਿਫਾਰਸ਼ਾਂ ਹੁੰਦੀਆਂ ਨੇ ਜੀ ਪਕਾਵੀਂ ਮੱਕੀ ਦੀ?
ਸੋ ਜੇ ਕਿਸਮਾਂ ਦੀ ਗੱਲ ਕਰੀਏ ਤਾਂ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਹੈ, ਉਹਨਾਂ ਨੇ ਜਿਹੜੀ ਕਿਸਮਾਂ ਦੀ ਵੰਡ ਕੀਤੀ ਹੈ, ਇੱਕ ਤਾਂ ਸਮੇਂ ਦੇ ਹਿਸਾਬ ਨਾਲ ਕੀਤੀ ਹੈ ਤੇ ਦੂਜੀ ਵੰਡ ਉਹਦੇ ਖਾਸ ਗੁਣਾਂ ਦੇ ਹਿਸਾਬ ਨਾਲ ਕੀਤੀ ਹੈ।
ਠੀਕ ਹੈ ਜੀ।
ਜੇ ਆਪਾਂ ਸਮੇਂ ਦੀ ਗੱਲ ਕਰੀਏ, ਜ਼ਿਆਦਾ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਜਿਹਦੇ 'ਚ ਕਿ ਉਹ 95 ਤੋਂ 99 ਦਿਨ ਲੈਂਦੀਆਂ, ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ ਜਿਹੜੀਆਂ ਕਿ ਲਗਭਗ 90 ਦਿਨ ਲੈਂਦੀਆਂ, ਤੇ ਇੱਕ ਘੱਟ ਸਮਾਂ ਲੈਣ ਵਾਲੀ ਕਿਸਮਾਂ ਜਿਹੜੀ ਕਿ ਲਗਭਗ 83 ਦਿਨ ਲੈਂਦੀ ਹੈ। ਲੰਮਾ ਸਮਾਂ ਲੈਣ ਵਾਲੀ ਕਿਸਮਾਂ ਦੇ ਵਿੱਚ ਗੱਲ ਕਰੀਏ ਤਾਂ PMH 17 ਕਿਸਮ ਸਭ ਤੋਂ ਨਵੀਂ ਕਿਸਮ ਜਿਹੜੀ ਯੂਨੀਵਰਸਿਟੀ ਨੇ ਕੱਢੀ ਹੈ। ਉਹ ਕਿਸਮ ਦੀ ਖਾਸੀਅਤ ਕੀ ਹੈ ਵੀ ਇੱਕ ਤਾਂ ਇਥਨੋਲ ਦੇ ਕੰਮ ਆਉਂਦੀ ਹੈ, ਦੂਜੀ ਗੱਲ ਹੈ ਉਹਦਾ ਅਚਾਰ ਬਹੁਤ ਵਧੀਆ ਤਰੀਕੇ ਨਾਲ ਪੈਂਦਾ ਹੈ, ਤੇ ਤੀਜੀ ਦਾਣਿਆਂ ਲਈ ਵੀ ਚੰਗੇ ਰੂਪ ਦੇ ਵਿੱਚ ਵਰਤੀ ਜਾ ਸਕਦੀ ਹੈ। ਸੋ ਇਹ ਨਾ ਜਿਹੜੀ ਕਿਸਮਾਂ ਜਿਹੜਾ ਲੰਮਾ ਸਮਾਂ ਲੈਣ ਵਾਲੀਆਂ, ਇਹਨਾਂ ਦਾ ਝਾੜ ਵੀ ਲਗਭਗ ਆਪਣੇ ਕੋਲੇ 24-25 ਕੁਇੰਟਲ ਕਿੱਲੇ ਦਾ ਆ ਜਾਂਦਾ ਹੈ। PMH 17 ਤੋਂ ਬਿਨਾਂ PMH 15, PMH 14, PMH 13, PMH 12, ADB 9293 ਤੇ ਹੋਰ ਕਈ ਕਿਸਮਾਂ ਹੈਗੀਆਂ। ਜੇ ਦਰਮਿਆਨਾ ਸਮਾਂ ਲੈਣ ਵਾਲੇ ਦੀ ਗੱਲ ਕਰੀਏ ਤਾਂ JC 4 variety ਹੈ ਜਿਹੜੀ ਕਿ ਇੱਕ ਹਾਈਬ੍ਰਿਡ ਨਹੀਂ ਹੈ। ਸੋ ਇਹਦਾ ਆਪਾਂ ਬੀਜ ਵੀ ਸਾਂਭ ਕੇ ਰੱਖ ਸਕਦੇ ਹਾਂ, ਜੈਵਿਕ ਖੇਤੀ ਦੇ ਲਈ ਵੀ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। 13 ਕੁਇੰਟਲ 1 ਕਿੱਲੇ ਦਾ ਝਾੜ ਔਸਤ ਦਿੰਦੀ ਹੈ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਘੱਟ ਸਮਾਂ ਲੈਣ ਵਾਲੀ ਕਿਸਮਾਂ ਤਾਂ PMH 2 ਕਿਸਮ ਹੈ ਜਿਹੜੀ ਉਹ ਘੱਟ ਸਮਾਂ ਲੈਣ ਵਾਲੀ ਕਿਸਮ ਹੈ। ਇਹ ਲਗਭਗ ਜਿਹੜਾ ਕੁੱਲ ਸਮਾਂ ਜਿਵੇਂ ਅੱਗੇ ਦੱਸਿਆ ਆਪਾਂ ਨੂੰ 83 ਦਿਨ ਲੈਂਦੀ ਹੈ। ਇਹਦਾ ਝਾੜ ਔਸਤ 18 ਕੁਇੰਟਲ 1 ਕਿੱਲੇ ਦਾ ਆਉਂਦਾ ਹੈ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿਹੜੇ ਕਿਹੜੇ ਵਿਸ਼ੇਸ਼ ਗੁਣਾਂ ਵਾਲੀਆਂ ਕਿਸਮਾਂ ਹੈਗੀਆਂ ਤਾਂ ਉਹਦੇ ਵਿੱਚ ਆਪਣੇ ਕੋਲੇ ਸਵੀਟ ਕਾਰਨ ਆ ਜਾਂਦੀ ਹੈ, ਪੰਜਾਬ ਸਵੀਟ ਕਾਰਨ। ਜਿਹੜੀ ਸਵੀਟ ਕਾਰਨ ਆਪਾਂ ਨੂੰ ਨਾਮ ਤੋਂ ਪਤਾ ਲੱਗਦਾ ਇਹਦੇ ਦਾਣੇ ਮਿੱਠੇ ਹੁੰਦੇ ਆ। ਪਰਲ ਪੌਪਕਾਰਨ ਆ ਜਾਂਦੀ ਹੈ ਜਿਹਦੇ ਕਿ ਪੌਪਕਾਰਨ ਬਣਾਉਣ ਦੇ ਕੰਮ ਆਉਂਦੀ, ਫੁੱਲੇ ਪਾਉਂਦੇ ਜਿਹਦੇ। ਇਸ ਤੋਂ ਬਿਨਾਂ ਜਿਹੜੀ ਆਪਣੀ ਆਉਂਦੀ ਬੇਬੀ ਕਾਰਨ, ਬੇਬੀ ਕਾਰਨ ਆਪਾਂ ਨੂੰ ਪਤਾ ਵੀ ਜਦੋਂ ਹਜੇ ਦਾਣੇ ਨਹੀਂ ਬਣੇ ਹੁੰਦੇ ਉਦੋਂ ਹੀ ਆਪਾਂ ਤੋੜ ਲੈਣਾ, ਜਿਹਦੀ ਕਿ 2-3 ਤੜਾਈਆਂ ਆ ਸਕਦੀਆਂ। ਜਿਹਦੀ ਔਸਤ 8 ਕੁਇੰਟਲ ਲਗਭਗ ਇਹਦਾ ਦਾਣਿਆਂ ਦਾ ਝਾੜ ਹੈਗਾ, ਬੇਬੀ ਕਾਰਨ ਦਾ ਝਾੜ ਹੈ, ਇਸ ਤੋਂ ਬਿਨਾਂ 1.25 ਕੁਇੰਟਲ ਦਾ ਹਰੇ ਚਾਰੇ ਤੌਰ ਤੇ ਆਪਾਂ ਵਰਤੋਂ ਕਰ ਸਕਦੇ ਹਾਂ।
ਠੀਕ ਠੀਕ ਡਾਕਟਰ ਸਾਹਿਬ। ਡਾਕਟਰ ਸਾਹਿਬ, ਇਹ ਕਿਹੜੇ ਕਿਹੜੇ ਤਰੀਕੇ ਨਾਲ ਮੱਕੀ ਦੀ ਬਿਜਾਈ ਆਪਾਂ ਕਰ ਸਕਦੇ ਹਾਂ?
ਸੋ ਬਹੁਤ ਵਧੀਆ ਸਵਾਲ ਹੈ ਜੀ, ਕਿਉਂਕਿ ਜਿਹੜੀ ਮੱਕੀ ਦੀ ਫਸਲ ਹੈ ਇਹਨੂੰ ਆਪਾਂ ਬਿਨਾਂ ਵਾਹੇ ਵੀ ਬਿਜਾਈ ਕਰ ਸਕਦੇ ਹਾਂ। ਇਹਦੇ ਲਈ ਆਪਾਂ ਜ਼ੀਰੋ ਡਰਿਲ ਦੀ ਵਰਤੋਂ ਕਰਾਂਗੇ, ਪਰ ਉਸ ਤੋਂ ਪਹਿਲਾਂ ਇਹ ਜ਼ਰੂਰ ਧਿਆਨ ਰੱਖਣਾ, ਜੇ ਕਿਤੇ ਨਦੀਨ ਹੈਗੇ ਤਾਂ ਆਪਾਂ ਗ੍ਰਾਮੈਕਸੋਨ ਜਾਂ ਪੈਰਾਕੁਆਟ ਜਿਹੜੀ ਅੱਧਾ ਲੀਟਰ 1 ਕਿੱਲੇ ਦੀ 200 ਲੀਟਰ ਚ ਪਾਣੀ ਚ ਪਾ ਕੇ ਪਹਿਲਾਂ ਸਪਰੇਅ ਕਰ ਦਾਂਗੇ, ਜਿਹਨੂੰ ਆਪਾਂ ਤੁਰਤ ਵਾਲੀ ਸਪਰੇਅ ਕਹਿੰਦੇ ਜ਼ਿਮੀਂਦਾਰ ਆਪਦੀ ਭਾਸ਼ਾ ਦੇ ਵਿੱਚ। ਸੋ ਉਹਦੀ ਸਪਰੇਅ ਕਰਕੇ ਆਪਾਂ ਜ਼ੀਰੋ ਡਰਿਲ ਕਰ ਸਕਦੇ ਹਾਂ। ਉਸ ਤੋਂ ਬਿਨਾਂ ਜੇ ਆਪਾਂ ਵਾਹ ਕੇ ਬਿਜਾਈ ਕਰਨੀ ਹੈ, ਜੇ ਆਪਾਂ ਵਾਹ ਕੇ ਬੀਜਣੀ ਹੈ ਤਾਂ ਚਾਹੇ ਉਹਨੂੰ ਆਪਾਂ ਖਾਦ ਬੀਜ ਡਰਿਲ ਦੇ ਨਾਲ ਬਿਜਾਈ ਕਰ ਲਈਏ, ਉਹਦੇ ਲਈ ਆਪਾਂ 60 ਗੁਣਾ 20 ਸੈਂਟੀਮੀਟਰ ਤੇ ਬੀਜਾਂਗੇ। ਜੇਕਰ ਜਿਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਲੱਗਦਾ ਬਾਰਿਸ਼ ਘੱਟ ਹੁੰਦੀ ਹੈ ਜਾਂ ਜਿਹੜੇ ਖੇਤ ਪਾਣੀ ਨਹੀਂ ਸਾਂਭ ਕੇ ਰੱਖਦੇ, ਤਾਂ ਆਪਾਂ ਖਾਲੀਆਂ ਦੇ ਵਿੱਚ ਬਿਜਾਈ ਕਰ ਸਕਦੇ ਹਾਂ 60 ਗੁਣਾ 20 ਸੈਂਟੀਮੀਟਰ ਤੇ। ਜਿਨ੍ਹਾਂ ਖੇਤਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਵੀ ਪਾਣੀ ਖੜਨ ਕਰਕੇ ਸਮੱਸਿਆ ਆ ਸਕਦੀ, ਤਾਂ ਉਹਨਾਂ ਖੇਤਾਂ ਦੇ ਵਿੱਚ ਆਪਾਂ ਜਾਂ ਤਾਂ ਵੱਟਾਂ ਤੇ ਬਿਜਾਈ ਕਰ ਲਈਏ ਤੇ ਜਾਂ ਫਿਰ ਬੈੱਡਾਂ ਦੇ ਉੱਤੇ ਵੀ ਆਪਾਂ ਬਿਜਾਈ ਕਰ ਸਕਦੇ ਹਾਂ 67.5 ਗੁਣਾ 18 ਸੈਂਟੀਮੀਟਰ ਦੇ ਉੱਤੇ। ਸੋ ਇਹਨਾਂ ਤਰੀਕਿਆਂ ਦੇ ਨਾਲ ਆਪਾਂ ਜਿਹੜੀ ਹੈਗੀ ਮੱਕੀ ਦੀ ਸੁਚੱਜੇ ਢੰਗ ਦੇ ਨਾਲ ਜਿਹੜੀ ਇਹ ਬਿਜਾਈ ਕਰ ਸਕਦੇ ਹਾਂ।
ਠੀਕ ਹੈ ਡਾਕਟਰ ਸਾਹਿਬ, ਇੱਕ ਬਿਜਾਈ ਦਾ ਸਮਾਂ ਜੀ, ਇਹ ਕੀ ਹੁੰਦਾ ਜੀ ਤੇ ਬਿਜਾਈ ਦੀ ਕਿੰਨੀ ਵਰਤਣੀ ਚਾਹੀਦੀ ਹੈ ਮਾਤਰਾ ਜੀ?
ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਵੀ ਬਿਜਾਈ ਦੇ ਸਮੇਂ ਦੀ, ਤਾਂ ਜਿਹੜੀ ਆਪਣੀ ਪਕਾਵੀਂ ਮੱਕੀ ਹੈ ਉਹਦਾ ਬਿਜਾਈ ਦਾ ਸਮਾਂ ਹੁੰਦਾ ਹੈ ਮਈ ਦੇ ਅਖੀਰ ਤੋਂ ਲੈ ਕੇ ਜੂਨ ਦੇ ਅਖੀਰ ਤੱਕ, ਜਿਹੜਾ ਕਿ ਕੁਝ ਦਿਨਾਂ ਤੱਕ ਆਉਣ ਵਾਲਾ ਹੈ। ਤੇ ਜੇ ਆਪਾਂ ਬੇਬੀ ਕੌਰਨ ਦੀ ਗੱਲ ਕਰੀਏ, ਬੇਬੀ ਕੌਰਨ ਦੇ ਵਿੱਚ ਆਪਾਂ ਅਪ੍ਰੈਲ ਤੋਂ ਲੈ ਕੇ ਪਹਿਲਾ ਹਫ਼ਤਾ ਅਗਸਤ ਤੱਕ ਆਰਾਮ ਨਾਲ ਬਿਜਾਈ ਕਰ ਸਕਦੇ ਹਾਂ। ਸੋ ਦੂਜਾ ਸਵਾਲ ਆਪਣਾ ਸੀਗਾ ਵੀ ਉਹਦਾ ਆਪਣਾ ਬਿਜਾਈ ਦੀ ਮਾਤਰਾ ਦੇ ਬਾਬਤ।
ਬਿਜਾਈ ਦੀ ਮਾਤਰਾ।
ਸੋ ਬਿਜਾਈ ਦੀ ਮਾਤਰਾ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ 7 ਕਿਲੋ ਪਰਲ ਪੌਪਕੌਰਨ ਦਾ ਆਪਾਂ 1 ਕਿੱਲੇ ਦਾ ਬੀਜ ਵਰਤਣਾ ਹੈਗਾ ਤੇ ਬਾਕੀ ਕਿਸਮਾਂ ਦਾ 10 ਕਿਲੋ ਵਰਤਣਾ ਹੈ। ਪਰ ਜਿਹੜੀ ਬੇਬੀ ਕੌਰਨ ਉਹਦਾ ਆਪਾਂ ਜਿਹੜਾ 1 ਕਿੱਲੇ ਦਾ ਬੀਜ ਵਰਤੋਂ ਕਰਨੀ ਹੈ 20 ਕਿਲੋ ਕਰਨੀ ਹੈ। ਉਹ ਕਿਉਂ ਕਰਨੀ ਹੈ? ਕਿਉਂਕਿ ਉਹਨੂੰ ਆਪਾਂ 30 ਗੁਣਾ 20 ਸੈਂਟੀਮੀਟਰ ਦੇ ਉੱਤੇ ਇਹਦੀ ਜਿਹੜੀ ਬਿਜਾਈ ਕਰਦੇ ਹਾਂ।
ਠੀਕ ਹੈ ਡਾਕਟਰ ਸਾਹਿਬ, ਇੱਕ ਨਦੀਨਾਂ ਦੇ ਸੁਚੱਜੀ ਢੰਗ ਨਾਲ ਕਿਵੇਂ ਹੁੰਦਾ ਜੀ ਉਹ?
ਸੋ ਇਹ ਬਹੁਤ ਜ਼ਰੂਰੀ ਹੈ ਕਿਸਾਨ ਵੀਰ ਦੇ ਲਈ, ਕਿਉਂਕਿ ਜੇ ਆਪਾਂ ਨਦੀਨਾਂ ਦੀ ਰੋਕਥਾਮ ਕਰਾਂਗੇ ਤਾਂ ਹੀ ਇੱਕ ਵਧੀਆ ਫਸਲ ਹੈ ਜਿਹੜੀ ਉਹ ਪੈਦਾ ਕੀਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਜਿੱਥੇ ਆਪਾਂ ਨਦੀਨ ਕੰਟਰੋਲ ਕਰਨੇ, ਆਪਣੇ ਕੋਲੇ ਪੁਰਾਣਾ ਰਵਾਇਤੀ ਤਰੀਕਾ ਗਡਾਈ ਦਾ ਹੈਗਾ। 15 ਤੇ 30 ਦਿਨਾਂ ਬਾਅਦ ਬਿਜਾਈ ਤੋਂ ਆਪਾਂ ਗਡਾਈ ਕਰ ਸਕਦੇ ਹਾਂ। ਜੇ ਉਹ ਨਹੀਂ ਕਰਨੀ, ਜਿਵੇਂ ਸ਼ੁਰੂਆਤ ਤੇ ਆਪਾਂ ਗੱਲ ਕੀਤੀ ਸੀ ਪਰਾਲੀ ਦੀ, ਝੋਨੇ ਦੀ ਪਰਾਲੀ ਲਗਭਗ 30 ਕੁਆਂਟਲ, ਭਾਵ ਲਗਭਗ 1.25 ਕਿੱਲੇ ਦੀ ਪਰਾਲੀ ਹੈ। 1 ਕਿੱਲਾ ਮੱਕੀ ਦੇ ਵਿੱਚ ਜੇ ਆਪਾਂ ਸ਼ੁਰੂਆਤੀ ਦੌਰ 'ਚ ਪਾ ਦਿੰਦੇ ਹਾਂ ਤਾਂ ਇੱਕ ਤਾਂ ਇਹ ਨਦੀਨ ਨਹੀਂ ਹੋਣ ਦਿੰਦੀ, ਵੱਤਰ ਸਾਂਭ ਕੇ ਰੱਖਦੀ ਹੈ, ਪਾਣੀ ਦੀ ਬਚਤ ਹੋ ਜਾਂਦੀ ਹੈ, ਖੁਰਾਕੀ ਤੱਤ ਜਿਹੜੇ ਉਹ ਆਪਣੀ ਫਸਲ ਨੂੰ ਮਿਲਦੇ ਤੇ ਮਿੱਟੀ ਪੋਲੀ ਹੁੰਦੀ ਹੈ। ਇਹ ਤਰੀਕਾ ਹੈਗਾ। ਉਸ ਤੋਂ ਬਾਅਦ ਜੇ ਆਪਾਂ ਅੱਗੇ ਗੱਲ ਕਰੀਏ ਵੀ ਹੋਰ ਕਿਹੜੇ ਕਿਹੜੇ ਤਰੀਕੇ, ਉਹਨਾਂ ਦੇ ਵਿੱਚ ਇੱਕ ਤਰੀਕਾ ਹੈ ਅੰਤਰ ਫਸਲਾਂ ਦੀ ਕਾਸ਼ਤ। ਇਹ ਜ਼ਿਮੀਂਦਾਰ ਵੀਰ ਨੂੰ ਜ਼ਰੂਰ ਕਰਨੀ ਚਾਹੀਦੀ। ਇੱਕ ਤਾਂ ਉਹਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਦੂਜੀ ਗੱਲ ਹੈ ਕਿ ਉਹਦੇ ਜਿਹੜੇ ਨਦੀਨ ਉਹ ਘੱਟ ਹੋਣਗੇ। ਦੋ ਮੱਕੀ ਦੀਆਂ ਕਤਾਰਾਂ ਦੇ ਵਿੱਚ ਇੱਕ ਜਾਂ ਦੋ ਕਤਾਰਾਂ ਜਿਹੜੀਆਂ ਹੈਗੀਆਂ ਰਵਾਹ ਦੀਆਂ ਆਪਾਂ ਚਾਰੇ ਦੇ ਤੌਰ ਤੇ ਬਿਜਾਈ ਕਰ ਸਕਦੇ ਹਾਂ, ਜਿਹਦੀ ਕਿ ਜਿਹੜੀ ਹੈਗੀ ਆ ਵਾਢੀ ਆਪਾਂ ਚਾਰੇ ਦੇ ਤੌਰ ਤੇ 35 ਤੋਂ 45 ਦਿਨ ਦੇ ਵਿਚਾਲੇ ਕਰ ਲੈਣੀ ਹੈ, ਜਿਹਦੇ ਨਾਲ ਕਿ ਜਿਹੜੇ ਨਦੀਨ ਬਹੁਤ ਘੱਟ ਹੋਣਗੇ ਆਪਣੇ ਖੇਤ ਦੇ ਵਿੱਚ। ਉਸ ਤੋਂ ਬਾਅਦ ਫਰਜ਼ ਕਰੋ ਫਿਰ ਵੀ ਨਦੀਨ ਹੋ ਜਾਂਦੇ ਆ ਤਾਂ ਫਿਰ ਆਪਾਂ ਕੀ ਕਰੀਏ? ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉਹ ਇਹ ਸਿਫਾਰਿਸ਼ ਕਰਦੀ ਹੈ ਵੀ ਜਿਹੜੀ ਆਪਣੀ ਐਟਰਜਨ ਦਵਾਈ ਹੈ, ਖਾਸ ਤੌਰ ਤੇ ਆਪਾਂ ਵੇਖਿਆ ਹੁੰਦਾ ਵੀ ਮੱਕੀ ਦੇ ਖੇਤ ਦੇ ਵਿੱਚ ਇੱਟ ਬਹੁਤ ਹੋ ਜਾਂਦੀ ਹੈ। ਉਹਦੇ ਲਈ ਆਪਣੇ ਕੋਲੇ ਐਟਰਜ਼ਨ ਦਵਾਈ ਹੈਗੀ ਹੈ, ਹਲਕੇ ਵਾਹਨ ਦੇ ਵਿੱਚ 500 ਗ੍ਰਾਮ, ਦਰਮਿਆਨੇ ਤੋਂ ਭਾਰੇ ਦੇ ਵਾਹਨ ਦੇ ਵਿੱਚ 800 ਗ੍ਰਾਮ ਪ੍ਰਤੀ ਏਕੜ ਦੀ ਆਪਾਂ ਡੋਜ਼ ਵਰਤੋਂ ਕਰਨੀ ਹੈ। ਇਹ ਆਪਾਂ ਬਿਜਾਈ ਤੋਂ ਲੈ ਕੇ ਪਹਿਲੇ 10 ਦਿਨਾਂ ਦੇ ਅੰਦਰ ਅੰਦਰ ਵਰਤੋਂ ਜਿਹੜੀ ਐਟਰਜ਼ਨ ਦੀ ਕਰ ਸਕਦੇ ਹਾਂ। ਇਹ ਘਾਹ ਨੁਮਾ ਨਦੀਨ ਵੀ ਕੁਝ ਕੰਟਰੋਲ ਕਰਦੀ ਹੈ। ਇਸ ਤੋਂ ਬਾਅਦ ਆ ਜਾਂਦੀ ਲੋਟਸ ਦਵਾਈ, 105 ml ਪ੍ਰਤੀ ਕਿੱਲੇ ਦੀ ਪੈਂਦੀ ਹੈ ਉਹ ਦਵਾਈ, ਟੈਂਬੋਟਰਾਇਨ ਸਾਲਟ ਆ ਉਹਦਾ। ਜਿਹੜੀ ਇਹਦੀ ਵਰਤੋਂ ਕਰਨੀ ਆਪਾਂ ਬਿਜਾਈ ਤੋਂ 20 ਤੋਂ 25 ਦਿਨਾਂ ਬਾਅਦ ਕਰਨੀ। ਖਾਸ ਤੌਰ ਤੇ ਜਿਵੇਂ ਆਪਾਂ ਨੂੰ ਪਤਾ ਝੋਨੇ ਵਾਲੇ ਨਦੀਨ ਇਹਦੇ ਵਿੱਚ ਮੱਕੀ ਦੇ ਵਿੱਚ ਹੋ ਜਾਂਦੇ, ਜਿਵੇਂ ਸਵਾਂਕ ਹੋ ਗਿਆ ਜਾਂ ਘੋੜਾ ਘਾਹ ਵਗੈਰਾ ਹੋ ਗਿਆ, ਹੋਰ ਕਈ ਤਰ੍ਹਾਂ ਦੇ ਘਾਹ ਨੁਮਾ ਨਦੀਨ ਤੇ ਕੁਛ ਚੌੜੇ ਪੱਤੇ ਵਾਲੇ ਨਦੀਨ ਜਿਵੇਂ ਆਪਾਂ ਮਾਰਨੇ ਆ, ਉਹਦੇ ਲਈ ਟੈਂਬੋਟਰਾਇਨ ਸਾਲਟ ਵਾਲੀ ਲੋਟਸ ਦਵਾਈ ਹੋ ਜਾਂਦੀ ਹੈ। ਇਸ ਤੋਂ ਬਾਅਦ ਜਿਨ੍ਹਾਂ ਖੇਤਾਂ ਦੇ ਵਿੱਚ ਡੀਲਾ ਜਾਂ ਮੋਟਾ ਹੁੰਦਾ, ਮੁਰਕ ਹੁੰਦੀ ਆ, ਉਹਨਾਂ ਖੇਤਾਂ ਦੇ ਵਿੱਚ ਆਪਾਂ 400 ml 2,4-D amine salt ਇਹ ਇੱਕ ਇੱਕ ਏਕੜ ਦੇ ਵਿੱਚ ਵਰਤੋਂ ਕਰ ਸਕਦੇ ਹਾਂ ਬਿਜਾਈ ਤੋਂ 20 ਤੋਂ 25 ਦਿਨਾਂ ਦੇ ਅੰਦਰ ਅੰਦਰ।
ਠੀਕ ਹੈ, ਠੀਕ ਹੈ। ਡਾਕਟਰ ਸਾਹਿਬ, ਇਹ ਕਿਹੜੀਆਂ ਖਾਦਾਂ ਵਰਤਣੀਆਂ ਚਾਹੀਦੀਆਂ ਨੇ, ਮਾਤਰਾ ਕੀ ਹੈ ਜੀ ਤੇ ਸਹੀ ਢੰਗ ਕੀ ਹੈ ਜੀ ਇਹਨਾਂ ਦੇ?
ਸੋ ਖਾਦਾਂ ਦੀ ਜੇ ਆਪਾਂ ਗੱਲ ਕਰੀਏ, ਆਪਾਂ ਅਕਸਰ ਜ਼ਿਮੀਂਦਾਰ ਵੀਰ ਖਾਦਾਂ ਤਾਂ ਪਾ ਲੈਂਦੇ ਆ ਰਸਾਇਣਿਕ ਖਾਦਾਂ, ਪਰ ਦੇਸੀ ਜਿਹੜੀਆਂ ਹੈਗੀਆਂ ਜੈਵਿਕ ਖਾਦਾਂ ਉਹ ਨਹੀਂ ਪਾਉਂਦੇ ਗੇ। ਪਰ ਮੱਕੀ ਦੇ ਵਿੱਚ ਆਪਾਂ ਨੂੰ ਘੱਟੋ ਘੱਟ 6 ਟਨ ਰੂੜੀ ਦੀ ਖਾਦ ਆ ਜਿਹੜੀ ਉਹ ਜ਼ਰੂਰ ਪਾਉਣੀ ਚਾਹੀਦੀ ਹੈ। ਜੇ ਆਪਣੇ ਕੋਲ ਰੂੜੀ ਦੀ ਖਾਦ ਨਹੀਂ ਮੌਜੂਦ ਹੈ, ਫਿਰ ਆਪਾਂ ਹਰੇ ਜਿਹੜਾ ਆਪਾਂ ਬਿਜਾਈ ਕਰਨੀ ਆ ਉਹ ਆਪਾਂ ਝੀਂਜਣ ਦੀ ਕਰ ਸਕਦੇ, ਜਿਹਨੂੰ ਆਪਾਂ ਜੰਤਰ ਕਹਿ ਦਿੰਦੇ ਆ, ਉਹ ਵਰਤ ਸਕਦੇ ਹਾਂ, ਜਾਂ ਆਪਾਂ ਸਣ ਦੀ ਬਿਜਾਈ ਕਰ ਸਕਦੇ ਹਾਂ, ਜਾਂ ਰਵਾਂ ਦੀ ਕਾਸ਼ਤ ਕਰ ਸਕਦੇ ਹਾਂ। ਅਪ੍ਰੈਲ ਦੇ ਮਹੀਨੇ ਦੇ ਵਿੱਚ ਬੀਜ ਕੇ ਮੁੜ ਕੇ ਉਹਨੂੰ 10 ਦਿਨ ਪਹਿਲਾਂ ਖੇਤ ਦੇ ਵਿੱਚ ਵਾਹ ਕੇ ਫਿਰ ਆਪਾਂ ਮੱਕੀ ਦੀ ਬਿਜਾਈ ਕਰ ਸਕਦੇ ਹਾਂ। ਇੱਕ ਤਾਂ ਇਹ ਤਰੀਕਾ ਆਪਣੇ ਕੋਲ ਹੈ। ਪਰ ਫਿਰ ਵੀ ਫਰਜ਼ ਕਰੋ ਵੀ ਜ਼ਿਮੀਂਦਾਰ ਵੀਰ ਕਹਿੰਦਾ ਵੀ ਹੁਣ ਮੰਨ ਲਓ ਇਹ ਮਈ ਦਾ ਮਹੀਨਾ ਆ ਗਿਆ, ਮੈਂ ਕੈਮੀਕਲ ਖਾਦਾਂ ਕਿਹੜੀਆਂ ਵਰਤਣੀਆਂ। ਕੈਮੀਕਲ ਖਾਦਾਂ ਦੇ ਤੌਰ ਤੇ ਜੇ ਵੇਖਿਆ ਜਾਵੇ ਤਾਂ ਇਹਨੂੰ ਕਿਸਮਾਂ ਦੇ ਹਿਸਾਬ ਨਾਲ ਵੰਡ ਕੀਤੀ ਗਈ ਹੈ। ਜਿਵੇਂ ਕਿ ਆਪਣੀ ਗੱਲ ਕਰੀਏ PMH 17, 13, 14 ਕਿਸਮ ਹੈਗੀ ਹੈ ਜਿਵੇਂ, ਜਾਂ ADB 92 93, ਇਹੋ ਜਿਹੀ ਜਿਹੜੀਆਂ ਕਿਸਮਾਂ ਨੇ, ਇਹਨਾਂ ਕਿਸਮਾਂ ਦੇ ਵਿੱਚ ਆਪਾਂ ਨੂੰ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ ਜੇ ਆਪਾਂ ਪਹਿਲਾਂ ਮੱਕੀ ਤੋਂ ਜੇ ਕਣਕ ਸੀਗੀ ਤਾਂ ਆਪਾਂ ਉਹਦੇ 'ਚ DAP ਵਰਤ ਸਕਦੇ, ਜੇ DAP ਨਾ ਵਰਤੋਂ ਕਰੀਏ। ਬਾਕੀ ਮਿੱਟੀ ਪਰਖ ਦੇ ਆਧਾਰ ਤੇ ਦਰਮਿਆਨੇ ਵਾਹਣਾਂ ਦੇ ਵਿੱਚ ਜਿਹਨਾਂ ਵਿੱਚ ਪੋਟਾਸ਼ ਦੀ ਘਾਟ ਹੈ ਤਾਂ ਉਹਨਾਂ ਦੇ ਵਿੱਚ ਆਪਾਂ 1 ਕਿੱਲੇ ਦਾ 20 ਕਿਲੋ ਪੋਟਾਸ਼ ਹੈ ਜਿਹੜਾ ਉਹ ਪਾ ਲੈਣਾ, ਮਿਊਰੇਟ ਆਫ ਪੋਟਾਸ਼ ਹੈ। ਯੂਰੀਆ ਦੀ ਗੱਲ ਕਰੀਏ ਤਾਂ ਯੂਰੀਆ ਆਪਾਂ 1 ਕਿੱਲੇ ਦਾ ਜਿਹੜਾ 110 ਕਿਲੋ ਪਾਉਣਾ ਹੈ। ਦੂਜੇ ਪਾਸੇ ਜਿਹੜੀਆਂ ਕਿਸਮਾਂ ਘੱਟ ਸਮਾਂ ਲੈਂਦੀਆਂ, ਜਿਵੇਂ PMH 2 ਆ ਗਈ, JC 4 ਆ ਗਈ, ਪਰਲ ਪੌਪਕੌਰਨ ਆ ਗਈ, ਇਹੋ ਜਿਹੀ ਕਿਸਮਾਂ ਦੇ ਵਿੱਚ ਜੇ ਆਪਾਂ ਖਾਦ ਪਾਉਣੀ ਹੈ, ਜਿਹੜੀ ਯੂਰੀਆ ਹੈ ਉਹ 65 ਕਿਲੋ ਪ੍ਰਤੀ ਏਕੜ ਦੀ ਪੈਣੀ ਹੈ, ਜਿਹੜੀ ਪੋਟਾਸ਼ ਹੈ ਉਹ 15 ਕਿਲੋ ਇੱਕ ਏਕੜ ਦੀ ਪਾਉਣੀ ਹੈ। ਦੂਜੇ ਪਾਸੇ ਜੇ ਆਪਾਂ ਕਣਕ ਦੇ ਵਿੱਚ ਜੇ DAP ਨਹੀਂ ਸੀ ਵਰਤੀ ਗਈ, ਫਿਰ ਆਪਾਂ ਇਹਦੇ ਵਿੱਚ ਉੱਪਰਲੀ ਜਿਹੜੀ ਪਹਿਲਾਂ ਦੱਸੀਆਂ ਕਿਸਮਾਂ ਦੇ ਵਿੱਚ 55 ਕਿਲੋ, ਜਿਹੜੀ ਬਾਅਦ 'ਚ ਕਿਸਮਾਂ ਦੱਸੀਆਂ ਜਿਵੇਂ ਪਰਲ ਪੌਪਕੌਰਨ ਵਗੈਰਾ, ਉਹਨਾਂ ਦੇ ਵਿੱਚ ਆਪਾਂ ਜਿਹੜੀ DAP ਦੀ 27 ਕਿਲੋ ਇੱਕ ਏਕੜ ਦੀ ਵਰਤੋਂ ਕਰਨੀ ਹੈ। ਪਰ ਇੱਥੇ ਇਹ ਜ਼ਰੂਰ ਧਿਆਨ ਰੱਖਣਾ ਹੈ ਵੀ ਜਿਹੜੀ ਆਪਾਂ DAP ਜਿੱਥੇ ਵਰਤ ਲਈ ਉੱਥੇ 20 ਕਿਲੋ ਇੱਕ ਕਿੱਲੇ ਦਾ ਯੂਰੀਆ ਉਹ ਘੱਟ ਪਾਉਣਾ ਹੈ। ਤੇ ਦੂਜੀ ਗੱਲ ਹੈ ਜਿਹੜੀ ਆਪਾਂ ਖਾਦਾਂ ਦੀ ਵਰਤੋਂ ਦੇ ਸਮੇਂ ਬਾਰੇ ਜਿਹੜੀ ਤੁਸੀਂ ਗੱਲਬਾਤ ਕੀਤੀ ਸੀ, ਉਹਦੇ ਵਿੱਚ ਆਪਾਂ DAP ਤੇ ਪੋਟਾਸ਼ ਦਾ ਬਿਜਾਈ ਵੇਲੇ ਪਾ ਦੇਣਾ ਹੈ, ਨਾਲ ਇੱਕ ਤਿਹਾਈ ਯੂਰੀਆ ਪਾ ਦੇਣਾ ਹੈ। ਇਸ ਤੋਂ ਬਾਅਦ ਜਿਹੜਾ ਇੱਕ ਤਿਹਾਈ ਯੂਰੀਆ ਉਦੋਂ ਪਾਉਣਾ ਹੈ ਜਦੋਂ ਜਿਹੜੀ ਮੱਕੀ ਹੈ ਉਹ ਗੋਡੇ ਜਿੱਡੀ ਹੋ ਜਾਏ, ਉਹਨੂੰ ਨੀ ਹਾਈ ਸਟੇਜ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ। ਉਸ ਤੋਂ ਬਾਅਦ ਬੂਰ ਪੈਣ ਤੋਂ ਪਹਿਲਾਂ ਜਿਹੜਾ ਹੈਗਾ ਇੱਕ ਅਖੀਰਲੀ ਯੂਰੀਆ ਦੀ ਜਿਹੜੀ ਇੱਕ ਤਿਹਾਈ ਡੋਜ਼ ਹੈ ਜਿਹੜੀ ਉਹ ਪਾ ਦੇਣੀ ਚਾਹੀਦੀ ਹੈ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇਹਦੀ ਸਿੰਚਾਈ ਕਦੋਂ ਕਰਨੀ ਚਾਹੀਦੀ ਹੈ ਜੋ ਆਪਾਂ ਨੂੰ ਝਾੜ ਜ਼ਿਆਦਾ ਆ ਜਾਵੇ?
ਸੋ ਬਹੁਤ ਵਧੀਆ ਸਵਾਲ ਹੈ ਜੀ, ਕਿਉਂਕਿ ਪਾਣੀ ਆਪਣਾ ਲਗਾਤਾਰ ਡਿੱਗਦਾ ਡਿੱਗਦਾ ਜਾ ਰਿਹਾ ਹੈ। ਦੂਜੇ ਪਾਸੇ ਆਪਾਂ ਝਾੜ ਵੀ ਚੰਗਾ ਲੈਣਾ, ਪਾਣੀ ਵੀ ਬਚਾਉਣਾ ਹੈ। ਤੋ ਜਿਵੇਂ ਆਪਾਂ ਸ਼ੁਰੂ ਤੋਂ ਗੱਲ ਕੀਤੀ ਸੀ ਵੀ 4 ਤੋਂ 6 ਕੁੱਲ ਪਾਣੀ ਆਪਣੀ ਪਕਾਵੀਂ ਮੱਕੀ ਨੂੰ ਚਾਹੀਦੇ ਆ।
ਸੋ ਉਹਨਾਂ 4 ਤੋਂ 6 ਪਾਣੀ ਦੇ ਵਿੱਚ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ, ਇੱਕ ਤਾਂ ਆਪਣਾ ਨਸਾਰੇ ਸਮੇਂ ਜ਼ਿਆਦਾ ਜ਼ਰੂਰੀ ਹੈ ਪਾਣੀ ਮੱਕੀ ਨੂੰ, ਦੂਜੀ ਗੱਲ ਹੈ ਜਿਹੜਾ ਸੂਤ ਕੱਤਣ ਸਮੇਂ ਜ਼ਰੂਰੀ ਹੈ, ਤੀਜਾ ਜਦੋਂ ਆਪਣੇ ਦਾਣੇ ਬਣਦੇ ਪਏ ਹੁੰਦੇ ਆ ਉਦੋਂ ਜ਼ਰੂਰੀ ਹੈ। ਜੇ ਇਹਨਾਂ ਸਟੇਜਾਂ ਦੇ ਵਿੱਚ ਇਸ ਸਮੇਂ ਦੇ ਉੱਤੇ ਜੇ ਕਿਤੇ ਪਕਾਵੀਂ ਮੱਕੀ ਨੂੰ ਪਾਣੀ ਦੀ ਘਾਟ ਆ ਗਈ ਤਾਂ ਝਾੜ ਦੇ ਉੱਤੇ ਬਹੁਤ ਜ਼ਿਆਦਾ ਵੱਡਾ ਸੱਟਾ ਲੱਗਦਾ ਹੈ ਜ਼ਿਮੀਂਦਾਰ ਵੀਰ ਨੂੰ।
ਠੀਕ ਠੀਕ ਡਾਕਟਰ ਸਾਹਿਬ, ਵਾਢੀ ਵੇਲੇ ਕਿਹੜੇ ਕਿਹੜੇ ਨੁਕਤਿਆਂ ਦਾ ਧਿਆਨ ਦੇਣਾ ਚਾਹੀਦਾ ਸਾਨੂੰ?
ਹਾਂਜੀ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਵੀ ਅਕਸਰ ਆਪਾਂ ਵੇਖਦੇ, ਜ਼ਿਮੀਂਦਾਰ ਵੀਰ ਵੇਖਦਾ ਜਦੋਂ ਫਸਲ ਸੁੱਕ ਜਾਂਦੀ ਹੈ ਉਦੋਂ ਆਪਾਂ ਵਾਢੀ ਕਰਦੇ ਹਾਂ, ਪਰ ਇਹਦੇ ਵਿੱਚ ਆਪਾਂ ਇਹ ਧਿਆਨ ਰੱਖਣਾ ਹੁੰਦਾ ਵੀ ਜਿਹੜੇ ਟਾਂਡੇ ਤੇ ਜਿਹੜੇ ਪੱਤੇ ਆ ਉਹ ਹਰੇ ਰਹਿੰਦੇ ਆ ਪਕਾਵੀਂ ਮੱਕੀ ਦੇ। ਦੂਜੇ ਪਾਸੇ ਜੇ ਆਪਾਂ ਦਾਣਿਆਂ ਦੀ ਗੱਲ ਕਰੀਏ ਜਾਂ ਜਿਹੜਾ ਉਹਦੇ ਉੱਤੇ ਖੱਖਾ ਹੁੰਦਾ ਜਿਹੜਾ ਇਹਦਾ, ਉਹ ਜਿਹੜਾ ਉਹਦਾ ਰੰਗ ਹੈ ਉਹ ਹਲਕਾ ਭੂਰਾ ਹੋ ਜਾਂਦਾ, ਸੁੱਕਣਾ ਸ਼ੁਰੂ ਹੋ ਜਾਂਦਾ, ਉਦੋਂ ਆਪਾਂ ਇਹਦੀ ਵਾਢੀ ਕਰਨੀ ਹੈ। ਇੱਕ ਹੋਰ ਗੱਲ ਖਾਸ ਜਿਹੜਾ ਜ਼ਿਮੀਂਦਾਰ ਵੀਰਾਂ ਨੇ ਧਿਆਨ ਰੱਖਣੀ ਹੈ ਵੀ ਜਿਹੜੀ ਜਦੋਂ ਆਪਾਂ ਵਿਕਰੀ ਕਰਨੀ ਹੈ ਵੀ ਇਹਦੇ ਚ ਮੋਇਸਚਰ ਜ਼ਿਆਦਾ ਹੁੰਦਾ ਹੈ, ਜਿਹੜੀ ਉਹ ਸਮੱਸਿਆ ਹੁੰਦੀ ਹੈ, 25% ਤੋਂ 15% ਤੇ ਮੋਇਸਚਰ ਲਿਆਉਣਾ, ਸੁਕਾਉਣਾ ਇਹਨੂੰ ਬਹੁਤ ਜ਼ਰੂਰੀ ਹੈ। ਫਿਰ ਹੀ ਕਿਸਾਨ ਵੀਰ ਜੇ ਇਹਦਾ ਮੰਡੀਕਰਨ ਕਰਨਗੇ ਤਾਂ ਉਹ ਇਹਦਾ ਚੋਖਾ ਲਾਭ ਹੈ ਜਿਹੜਾ ਉਠਾ ਸਕਦੇ ਆ।
ਠੀਕ ਹੈ, ਠੀਕ ਹੈ। ਤਾਂ ਚਲੋ ਇਹ ਸੀ ਸਾਡੇ ਸਵਾਲ ਜੀ। ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਹੀ।
ਧੰਨਵਾਦ।
ਮੁਕਤਸਰ ਦੀਆਂ ਖੇਤੀ ਸੂਚਨਾ ਪੇਜ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।